ਇਨਸਾਨੀਅਤ ਜਿੰਦਾਬਾਦ ਦੋਸਤੋ। ਹੋਰ ਸੁਣਾਓ, ਸਿਹਤਾਂ ਕਿੱਦਾਂ? ਬੇਸਹਾਰਾ ਗਾਂ ਨੂੰ ਲੈਣ ਆਏ ਹੋਏ ਆ। ਬੇਸਹਾਰਾ ਗਊ ਨੂੰ ਲੈ ਕੇ ਆਏ ਹੋਏ ਆ। ਇਹ ਵੀ ਲੋਕਾਂ ਦੀਆਂ ਡਾਂਗਾਂ ਖਾਂਦੀ ਪਈ ਸੀ ਉੱਥੇ। ਚਲੋ, ਇਹ ਵੀ ਆ ਕੇ ਹੁਣ ਆਪਣੇ ਪਰਿਵਾਰ ਦੇ ਵਿੱਚ ਰਲੀ। ਸ਼ੁਕਰ ਹੈ ਪਰਮਾਤਮਾ ਦਾ, ਜਿਹਨੇ ਸਾਨੂੰ ਬੇਸਹਾਰਿਆਂ ਦਾ ਵੀ ਸਹਾਰਾ ਬਣਾਇਆ। ਸ਼ੁਕਰ ਹੈ ਮੇਰੇ ਗੁਰੂ ਦੇਵ ਦਾ।